ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨੋਂ ਇਨਸਾਨ ਸਰਦਾਰ ਹਰਮੀਤ ਸਿੰਘ kalka ਜੀ ਅਤੇ ਜਗਦੀਪ ਸਿੰਘ Kahlon ਜੀ ਇੰਨੇ ਬੇਸ਼ਰਮ ਹੋ ਸਕਦੇ ਆ, ਮੈਂ ਕਦੀ ਸੋਚਿਆ ਵੀ ਨਹੀਂ ਸੀ। ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਭ ਜਾਣਦੇ ਹੀ ਹੋ, ਦੋ ਦਿਨ ਪਹਿਲਾਂ ਹੀ ਮਾਨਯ ਹਾਈ ਕੋਰਟ ਵੱਲੋਂ ਜੋ ਫੈਸਲਾ ਸੁਣਾਇਆ ਗਿਆ, ਜਿਸ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ, ਵੈਂਟੀਲੇਟਰ ਤੇ ਚੱਲ ਰਹੇ ਪ੍ਰਧਾਨ ਸਰਦਾਰ ਹਰਮੀਤ ਸਿੰਘ kalka ਜੀ ਅਤੇ ਵੈਂਟੀਲੇਟਰ ਤੇ ਚੱਲ ਰਹੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ Kahlon ਜੀ ਨੂੰ ਦੋਸ਼ੀ ਠਹਿਰਾਇਆ ਗਿਆ। ਕਾਹਦੇ ਲਈ? ਸਕੂਲ ਬਰਬਾਦ ਕਰਨ ਦੇ ਲਈ, ਸਕੂਲਾਂ ਦਾ ਜਿਹੜਾ ਸਟਰਕਚਰ ਸੀਗਾ, ਸਕੂਲਾਂ ਦਾ ਜਿਹੜਾ ਮਿਆਰ ਸੀਗਾ, ਉਹਨੂੰ ਖਰਾਬ ਕਰਨ ਦੇ ਲਈ, ਸਟਾਫ ਨੂੰ ਤਨਖਾਹ ਨਾ ਦੇਣ ਲਈ, ਸਟਾਫ ਨੂੰ ਸਿਕਸ ਪੇ ਕਮਿਸ਼ਨ ਦੇ ਦੇ ਹਿਸਾਬ ਨਾਲ ਤਨਖਾਹ, ਏਰੀਅਰ ਤੇ ਉਹਨਾਂ ਜਿਹੜਾ ਬਣਦਾ ਉੱਪਰ ਜਿਹੜਾ ਸੀਗਾ ਉਹ ਨਾ ਦੇਣ ਦੇ ਪਿੱਛੇ, ਸੈਵਨਥ ਪੇ ਕਮਿਸ਼ਨ ਨਾ ਦੇਣ ਦੇ ਪਿੱਛੇ ਦੋਸ਼ੀ ਠਹਿਰਾਇਆ ਗਿਆ। ਸਭ ਤੋਂ ਵੱਡੀ ਗੱਲ, ਕੋਰਟ ਆਫ ਕੰਟੈਂਪਟ ਲੱਗੀ, ਉਸ ਦੇ ਲਈ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਇਹਨਾਂ ਨੇ ਹਾਈ ਕੋਰਟ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਆਦੇਸ਼ ਆਏ, ਉਸ ਆਦੇਸ਼ ਦੀ ਪਾਲਣਾ ਨਹੀਂ ਕੀਤੀ, ਉਸ ਆਦੇਸ਼ ਨੂੰ ਅਣਦੇਖਾ ਕੀਤਾ ਔਰ ਕੋਰਟਾਂ ਕਚਹਿਰੀਆਂ ਦੇ ਵਿੱਚ ਮਹਿੰਗੇ ਮਹਿੰਗੇ ਵਕੀਲ ਖੜੇ ਕਰਕੇ ਕੋਰਟ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੇ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ kalka ਜੀ ਅਤੇ ਜਨਰਲ ਸਕੱਤਰ ਜਗਦੀਪ ਸਿੰਘ Kahlon ਜੀ ਨੂੰ ਦੋਸ਼ੀ ਠਹਿਰਾਇਆ ਗਿਆ। ਸੰਗਤ ਜੀ, ਇੱਕ ਤਾਂ ਬਿੱਲੀ ਦੁੱਧ ਪੀ ਜਾਏ ਨਾ, ਚਲੋ ਕੋਈ ਗੱਲ ਨਹੀਂ, ਜਦੋਂ ਬਿੱਲੀ ਦੁੱਧ ਪੀ ਕੇ ਮੁੱਛਾਂ ਨੂੰ ਤਾਵ ਦਿੰਦੀ ਹੈ ਨਾ, ਗੁੱਸਾ ਤਾਂ ਆਉਂਦਾ। ਇੱਕ ਤਾਂ ਤੁਸੀਂ ਸਕੂਲ ਬਰਬਾਦ ਕਰ ਦਿੱਤੇ, ਸਕੂਲਾਂ ਦਾ ਬੁਰਾ ਹਾਲ ਕਰ ਦਿੱਤਾ। ਮੈਨੂੰ ਕਹਿਣ 'ਚ ਬੜਾ ਦਰਦ ਹੋ ਰਿਹਾ ਕਿ ਜਿਹੜੇ ਕੌਮ ਦੇ ਸਕੂਲ ਸੀਗੇ, ਜਿਹਦੀ ਬਾਗਡੋਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਸੀਗੀ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਗਰ ਉਹ ਸਹੀ ਹੱਥਾਂ ਦੇ ਵਿੱਚ ਨਾ ਆਏ ਤਾਂ ਉਹ ਸਕੂਲ ਕੌਮ ਕੋਲੋਂ ਛਿਨ ਜਾਣੇ ਆ, ਉਹ ਸਰਕਾਰੀ ਤਾਲੇ ਉਸ ਸਕੂਲ ਦੇ ਉੱਤੇ ਲੱਗ ਜਾਣੇ ਆ, ਜੋ ਹਾਲਾਤ ਅੱਜ ਉਸ ਸਕੂਲ ਦੇ ਮੌਜੂਦਾ ਪ੍ਰਧਾਨ, ਮੌਜੂਦਾ ਜਿਹੜੇ ਪ੍ਰਬੰਧਕ ਨੇ, ਉਹਨਾਂ ਨੇ ਬਣਾਏ ਆ। ਹਰਮੀਤ ਸਿੰਘ kalka ਜੀ, ਜਗਦੀਪ ਸਿੰਘ Kahlon ਜੀ, ਤੁਸੀਂ ਇੱਕ ਤਾਂ ਸਕੂਲ ਬਰਬਾਦ ਕਰ ਦਿੱਤੇ, ਉੱਤੋਂ ਤੁਸੀਂ ਫਿਰ ਮੀਡੀਆ ਦੇ ਵਿੱਚ ਝੂਠੇ ਬਿਆਨ ਦੇ ਰਹੇ ਹੋ, ਉਹੀ ਪੁਰਾਣੀਆਂ ਗੱਲਾਂ ਕਰ ਰਹੇ ਹੋ, ਉਹ ਪੁਰਾਣੇ ਹੀ ਰਾਗ ਗਾ ਰਹੇ ਹੋ ਜਿਹੜੇ ਫਲੌਪ ਹੋ ਚੁੱਕੇ ਆ, ਜਿਹੜੇ ਫੇਲ ਹੋ ਚੁੱਕੇ ਆ, ਜਿਹੜੀ ਸੰਗਤ ਸੁਣ ਸੁਣ ਕੇ ਥੱਕ ਚੁੱਕੀ ਹੈ ਤੁਹਾਡੇ ਝੂਠ ਨੂੰ, ਉਹੀ ਗੱਲਾਂ ਤੁਸੀਂ ਫਿਰ ਦੁਬਾਰਾ ਕਰ ਰਹੇ ਹੋ। ਫਲਾਣਾ ਕਰ ਗਿਆ, ਧਮਕਾਣਾ ਕਰ ਗਿਆ, ਉਹਨੇ ਕਰਤਾ, ਉਹਨੇ ਕਰਤਾ। ਹਰਮੀਤ ਸਿੰਘ kalka ਜੀ, ਜਗਦੀਪ ਸਿੰਘ Kahlon ਜੀ, ਇੱਕ ਮਿੰਟ ਵਾਸਤੇ ਮੈਂ ਅੱਜ ਤੁਹਾਡੀ ਗੱਲ ਵੱਡੀ ਕਰ ਦਿੰਦਾ, ਮੰਨ ਲੈਣਾ ਕਿ ਪੁਰਾਣੇ ਪ੍ਰਬੰਧਕ ਖਰਾਬ ਕਰ ਗਏ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਕੂਲ ਬਣਾਏ, ਸਕੂਲ ਇੰਨੇ ਵੱਡੇ ਇਮਾਰਤਾਂ ਬਣਾਈਆਂ, ਸਕੂਲ ਦਾ ਸਟਰਕਚਰ ਬਣਾਇਆ, ਸਕੂਲ ਦੇ ਵਿੱਚ ਬੱਚੇ ਤੱਕ ਇੰਨੇ ਸਾਰੇ ਲੈ ਕੇ ਆਏ, ਉਹਨਾਂ ਨੇ ਸਕੂਲ ਬਰਬਾਦ ਕਰ ਦਿੱਤੇ। ਪਰ ਸੰਗਤ ਨੇ ਤੁਹਾਨੂੰ ਕਿਉਂ ਬਿਠਾਇਆ ਸੀਗਾ? ਤੁਹਾਡੀਆਂ ਇਹ ਝੂਠੀਆਂ ਗੱਲਾਂ ਸੁਣ ਕੇ ਬਿਠਾਇਆ ਸੀਗਾ ਕਿ ਪੁਰਾਣੇ ਪ੍ਰਬੰਧਕ ਸਕੂਲ ਖਰਾਬ ਕਰ ਗਏ, ਅਸੀਂ ਸਕੂਲ ਸਵਾਰਾਂਗੇ, ਅਸੀਂ ਐਜੂਕੇਸ਼ਨ ਸਵਾਰਾਂਗੇ, ਅਸੀਂ ਐਜੂਕੇਸ਼ਨ ਤੇ ਕੰਮ ਕਰਾਂਗੇ। ਫਿਰ ਤੁਸੀਂ ਕੀ ਕੀਤਾ? ਅਗਰ ਪੁਰਾਣੇ ਪ੍ਰਬੰਧਕ ਖਰਾਬ ਕਰ ਗਏ, ਤੁਸੀਂ ਕੀ ਸਵਾਰ ਲਿਆ? ਤੁਸੀਂ ਤਾਂ ਉਹ ਕੀ ਕਹਿੰਦੇ ਨੇ, ਇੱਥੇ ਤੱਕ ਇਹ ਹਾਲਾਤ ਬਣਾ ਦਿੱਤੇ ਆ ਕਿ ਸਕੂਲ ਸਟਾਫ ਨੂੰ ਕੋਰਟ ਤੱਕ ਜਾਣਾ ਪੈ ਗਿਆ। ਅੱਜ ਕੋਰਟ ਦੇ ਵਿੱਚ ਕਿਸ ਤਰ੍ਹਾਂ ਦੇ ਆਰਡਰ ਆਏ ਆ, ਸ਼ਾਇਦ ਤੁਸੀਂ ਪੜ੍ਹੇ ਹੋਣੇ। ਉਹ ਆਰਡਰ ਪੜ੍ਹ ਕੇ ਮੈਨੂੰ ਸ਼ਰਮ ਆ ਰਹੀ ਹੈ ਕਿ ਕੋਰਟ ਦੇ ਵਿੱਚ ਕੀ ਤੁਸੀਂ ਜਿਹੜੀ ਸਿੱਖ ਕਮਿਊਨਿਟੀ ਹੈ, ਜਿਹੜੀ ਤੁਸੀਂ ਕੀ ਰਿਸਪੈਕਟ ਰੱਖੀ ਹੈ, ਕੀ ਕੁਝ ਨਹੀਂ ਕਿਹਾ ਗਿਆ ਸਿੱਖ ਕਮਿਊਨਿਟੀ ਵਾਸਤੇ ਕੋਰਟ ਦੇ ਅੰਦਰ। ਇੱਥੇ ਤੱਕ ਕਹਿ ਦਿੱਤਾ ਕਿ ਹਰਮੀਤ ਸਿੰਘ kalka ਜੀ ਅਤੇ ਜਗਦੀਪ ਸਿੰਘ Kahlon ਜੀ, ਤੁਸੀਂ ਮੈਨੇਜਮੈਂਟ ਚਲਾਉਣ ਦੇ ਲਾਇਕ ਨਹੀਂ ਹੋ। ਇਹ ਇੱਕ ਕੋਰਟ ਨੇ ਇੱਕ ਦਿੱਲੀ ਕਮੇਟੀ ਦੇ ਪ੍ਰਧਾਨ, ਜਿਹੜੀ ਸਿੱਖ ਕੌਮ ਦੀ ਦੂਜੀ ਵੱਡੀ ਸੰਸਥਾ ਹੈ, ਉਹਨੂੰ ਉਹਦੇ ਵਾਸਤੇ ਇਹ ਗੱਲ ਆਖੀ ਹੈ। ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ, ਤੁਹਾਨੂੰ ਤੇ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਹਰਮੀਤ ਸਿੰਘ kalka ਜੀ, ਕੱਲ ਤੁਸੀਂ ਜਿਹੜਾ ਬਿਆਨ ਲਵਾਇਆ ਕਿ ਪੁਰਾਣੀ ਕਮੇਟੀਆਂ ਕਰ ਗਈਆਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਉਹਦੇ ਵਿੱਚ ਇਹ ਗੱਲਾਂ ਵੀ ਕਹੀਆਂ ਕਿ ਪੁਰਾਣੇ ਕਮੇਟੀਆਂ ਦੇ ਉੱਤੇ ਆਧਾਰ ਤੇ ਇਹ ਫੈਸਲਾ ਆਇਆ। ਤਾਂ ਹਰਮੀਤ ਸਿੰਘ kalka ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਣ ਸੀ? ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਕੌਣ ਸੀ? ਕਿੰਨੇ ਕੋਰਟ ਦੇ ਆਰਡਰ ਨੂੰ ਨਜ਼ਰਅੰਦਾਜ਼ ਕੀਤਾ? ਕਿੰਨੇ ਕੋਰਟ ਦੀ ਗੱਲ ਨਹੀਂ ਸੁਣੀ? ਕਿੰਨੇ ਸਟਾਫ ਦੀ ਗੱਲ ਨਹੀਂ ਸੁਣੀ? ਉਹ ਸੀਗੇ ਸਰਦਾਰ ਹਰਮੀਤ ਸਿੰਘ kalka ਜੀ ਅਤੇ ਜਗਦੀਪ ਸਿੰਘ Kahlon ਜੀ, ਪ੍ਰਧਾਨ ਤੇ ਜਨਰਲ ਸਕੱਤਰ। ਸੋ ਹਰਮੀਤ ਸਿੰਘ kalka ਜੀ, ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਇੰਨਾ ਸਫੇਦ ਝੂਠ ਬੋਲ ਕਿੱਦਾਂ ਲੈਂਦੇ ਹੋ, ਕਿੱਥੋਂ ਇੰਨਾ ਝੂਠ ਲੈ ਕੇ ਆਉਂਦੇ ਹੋ, ਕਿੱਥੋਂ ਐਸਾ ਕਿਹੜਾ ਤੁਸੀਂ, ਮੈਂ ਸਮਝਦਾ ਕਿ ਸਾਰਾ ਦਿਨ ਐਸੇ ਕਿਹੜੇ ਲੋਕਾਂ ਕੋਲ ਬਹਿੰਦੇ ਹੋ ਕਿ ਤੁਸੀਂ ਇੰਨਾ ਝੂਠ ਬੋਲ ਸਕਦੇ ਹੋ, ਉਹ ਵੀ ਕਿੱਥੇ ਸ਼੍ਰੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਖੜੇ ਹੋ ਕੇ, ਦਰ ਤੇ ਉਹਨਾਂ ਦਾ ਜਿਹੜਾ ਜਿੱਥੇ ਦਿੱਲੀ ਕਮੇਟੀ ਦਾ ਸ਼ਹੀਦੀ ਸਥਾਨ ਦਫ਼ਤਰ ਬਣਿਆ ਉੱਥੇ ਬੈਠ ਕੇ, ਦਿੱਲੀ ਕਮੇਟੀ ਦੇ ਦਫ਼ਤਰ ਦੇ ਵਿੱਚ ਬੈਠ ਕੇ, ਜਿੱਥੋਂ ਕੌਮ ਦੀ ਗੱਲ ਹੋਣੀ ਚਾਹੀਦੀ ਸੀਗੀ, ਕੌਮ ਦੀ ਚੜ੍ਹਦੀ ਕਲਾ ਦੀ ਗੱਲ ਹੋਣੀ ਚਾਹੀਦੀ ਸੀਗੀ, ਉੱਥੇ ਤੁਸੀਂ ਬੈਠ ਕੇ ਮੀਡੀਆ ਨੂੰ ਇੰਨਾ ਵੱਡੇ ਵੱਡੇ ਝੂਠ ਬੋਲ ਰਹੇ ਹੋ। ਸੋ ਹਰਮੀਤ ਸਿੰਘ kalka ਜੀ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਜਾਂ ਤਾਂ ਕਮੇਟੀ ਤੋਂ ਲਾਂਭੇ ਹੋ ਜਾਓ, ਕਹੋ ਵੀ ਸਾਡੇ ਵੱਸ ਦੀ ਨਹੀਂ ਹੈ, ਜੇ ਜੋ ਸਕੂਲ ਚਲਾ ਸਕਦਾ ਉਹ ਕਮੇਟੀ ਤੇ ਕਾਬਜ ਹੋਏ ਤੇ ਸਕੂਲ ਖੜੇ ਕਰਨ ਦੀ ਕੋਸ਼ਿਸ਼ ਕੀਤੀ। ਕਿਉਂ ਹਰਮੀਤ ਸਿੰਘ kalka ਜੀ, ਕਿਹਾ ਜਾਂਦਾ ਹੈ ਕਿਸੇ ਧਰਮ ਦੇ ਕੌਮ ਨੂੰ ਖਤਮ ਕਰਨਾ ਹੋਵੇ, ਕਿਸੇ ਧਰਮ ਨੂੰ ਖਤਮ ਕਰਨਾ ਹੋਵੇ, ਸਭ ਤੋਂ ਪਹਿਲਾਂ ਉਹਦਾ ਇਤਿਹਾਸ ਖਤਮ ਕਰ ਦਿਓ, ਉਸ ਤੋਂ ਬਾਅਦ ਉਹਦੀ ਜਿਹੜੀ ਐਜੂਕੇਸ਼ਨ ਦਾ ਜਿਹੜਾ ਮਿਆਰ ਹੈ ਉਹਨੂੰ ਖਤਮ ਕਰ ਦਿਓ, ਆਪਣੇ ਆਪ ਕੌਮ ਖਤਮ ਹੋ ਜਾਏਗੀ। ਮੈਂ ਸਮਝਦਾ ਤੇ ਚੱਲਦੇ ਹੋਏ ਅੱਜ ਤੁਸੀਂ ਇੱਕ ਪਾਸੇ ਇਤਿਹਾਸ ਵਿਗਾੜਨ ਵਾਲਿਆਂ ਦਾ ਸਾਥ ਦੇ ਰਹੇ ਹੋ, ਦੂਜੇ ਪਾਸੇ ਤੁਸੀਂ ਜਿਹੜੇ ਸਾਡੇ ਐਜੂਕੇਸ਼ਨ ਦੇ ਮਾਧਿਅਮ ਨੇ, ਸਕੂਲ, ਇੰਸਟੀਚਿਊਟ, ਕਾਲਜ ਨੇ, ਉਹਨਾਂ ਨੂੰ ਤੁਸੀਂ ਬਰਬਾਦ ਕਰ ਦਿੱਤਾ ਹੈ।
ਸੋ ਹਰਮੀਤ ਸਿੰਘ kalka ਜੀ, ਹੁਣ ਬਸ ਕਰੋ, ਹੋਰ ਝੂਠ ਨਾ ਬੋਲੋ। ਅੱਗੇ ਹੀ ਤੁਹਾਡੇ ਝੂਠ ਨੇ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ ਹੈ। ਚਾਹੇ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਚਾਹੇ ਅਸੀਂ ਕਾਲਜ ਦੀ ਗੱਲ ਕਰ ਲਈਏ, ਇੰਸਟੀਚਿਊਟ ਦੀ ਗੱਲ ਕਰ ਲਈਏ, ਚਾਹੇ ਅਸੀਂ ਸਕੂਲਾਂ ਦੀ ਗੱਲ ਕਰ ਲਈਏ, ਸਭ ਕੁਝ ਤੁਹਾਡੇ ਝੂਠ ਨੇ, ਤੁਹਾਡੀ ਗੰਦੀ ਸਿਆਸਤ ਨੇ, ਤੁਹਾਡੀਆਂ ਮਾੜੀਆਂ ਨੀਤਾਂ ਨੇ ਅੱਜ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ। ਮੈਂ ਤੁਹਾਨੂੰ ਕਹਾਂਗਾ ਕਿ ਅੱਜ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਖੜੇ ਹੋ ਕੇ ਕੌਮ ਕੋਲੋਂ ਮਾਫੀ ਮੰਗੋ, ਅਸਤੀਫੇ ਦਿਓ, ਕਮੇਟੀ ਤੋਂ ਲਾਂਭੇ ਹੋਵੋ ਔਰ ਇਲੈਕਸ਼ਨ ਕਰਾਓ। ਔਰ ਇਹ ਗੱਲ ਕਹੋ, ਮੈਂ ਇਲੈਕਸ਼ਨ ਕਰਾ ਰਿਹਾ, ਜਿਹੜੇ ਇਹ ਸਕੂਲ ਚਲਾ ਸਕਦੇ ਹੈ, ਕਿਉਂਕਿ ਪੁਰਾਣੇ ਪ੍ਰਬੰਧਕਾਂ ਨੇ ਇਹ ਸਕੂਲ ਚਲਾਇਆ ਹੈ, ਸਕੂਲ ਖੜੇ ਕੀਤੇ ਹੈ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਬਾਰਾਂ ਅੱਜ ਬ੍ਰਾਂਚਾਂ ਬਣਾਈਆਂ। ਮੈਂ ਉਹਨਾਂ ਨੂੰ ਇਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾ ਸੌਂਪੋ। ਕਿਉਂ? ਕਿਉਂਕਿ ਸਾਨੂੰ ਸਕੂਲ ਖੜੇ ਕਰਨੇ ਆ, ਸਾਨੂੰ ਸਕੂਲ ਬਰਬਾਦ ਨਹੀਂ ਕਰਨੇ। ਬਹੁਤ ਹੋ ਚੁੱਕਾ ਹਰਮੀਤ ਸਿੰਘ kalka ਜੀ, ਬੜੀ ਤੁਸੀਂ ਸਿਆਸਤ ਕਰ ਲਈ, ਬੜਾ ਤੁਸੀਂ ਝੂਠ ਬੋਲ ਲਿਆ, ਹੁਣ ਬਸ ਕਰੋ। ਹੁਣ ਇੰਨਾ ਨਾ ਤੁਸੀਂ, ਮੈਂ ਸਮਝਣਾ, ਇੰਨਾ ਨਾ ਕੌਮ ਦੇ ਨਾਲ ਝੂਠ ਬੋਲੋ ਕਿ ਤੁਹਾਡਾ ਘਰੋਂ ਨਿਕਲਣਾ ਔਖਾ ਹੋ ਜਾਏ। ਸੋ ਜਲਦੀ ਤੋਂ ਜਲਦੀ ਇਲੈਕਸ਼ਨ ਕਰਾਓ, ਕਮੇਟੀ ਤੋਂ ਕਮੇਟੀ ਤੋਂ ਲਾਂਭੇ ਹੋਵੋ ਔਰ ਕੌਮ ਦੇ ਜਿਹੜੇ ਸੇਵਾਦਾਰ ਨੇ, ਜਿਹੜੇ ਸਕੂਲ ਚਲਾ ਸਕਦੇ ਆ, ਚਲਾਏ ਆ, ਸਕੂਲ ਖੜੇ ਕੀਤੇ ਆ, ਉਹਨਾਂ ਨੂੰ ਇਸ ਕਮੇਟੀ ਦੀ ਜਿਹੜੀ ਬਾਗਡੋਰ ਹੈ ਸਾਂਭੋ ਦਿਓ, ਤਾਂ ਕਿ ਦਿੱਲੀ ਕਮੇਟੀ ਵੀ ਬਚੇ ਔਰ ਸਾਡੇ ਸਕੂਲ, ਕਾਲਜ, ਇੰਸਟੀਚਿਊਟ ਵੀ ਬਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।